ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ, ਤੰਦਰੁਸਤ ਹੋਊਗਾ। ਠੀਕ ਹੈ ਜੀ। ਤੇ ਹਮੇਸ਼ਾ ਇੱਕੋ ਹੀ ਆਪਾਂ ਗੱਲ ਕਹੀਦੀ ਹੈ ਕਿ ਸਾਡੇ ਲਵੇ ਹਰੇਕ ਤਰ੍ਹਾਂ ਦਾ ਵਰਕ ਹੁੰਦਾ ਹੈ। ਹੈਂਡ ਵਰਕ ਹੋ ਗਿਆ, ਮਸ਼ੀਨੀ ਵਰਕ ਹੋ ਗਿਆ, ਆਰੀ ਵਰਕ ਹੋ ਗਿਆ, ਤੇ ਬਹੁਤ ਸੋਹਣੇ ਸੋਹਣੇ ਵਰਕ ਹੁੰਦੇ ਨੇ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਤੇ ਅੱਗੇ ਸ਼ੇਅਰ ਕਰਦੇ ਹੋ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਤੁਹਾਡੀ ਵਜ੍ਹਾ ਨਾਲ ਹੀ ਸਾਡੀਆਂ ਵੀਡੀਓ ਚੱਲ ਰਹੀਆਂ ਨੇ। ਤੁਹਾਡੇ ਕਾਰਨ ਹੀ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹੋਏ ਹਾਂ ਕਿ ਜੀ ਦੁਨੀਆ ਦੀ ਕੋਈ ਇਹੋ ਜਿਹੀ ਕੰਟਰੀ ਨਹੀਂ ਹੈਗੀ ਜਿੱਥੇ ਸਾਡਾ ਕੰਮ ਬਣ ਕੇ ਨਾ ਜਾਂਦਾ ਹੋਵੇ। ਠੀਕ ਹੈ ਜੀ। ਤੇ ਸਦਾ ਇਸ ਤਰ੍ਹਾਂ ਹੀ ਸਾਡੇ ਨਾਲ ਆਪਣਾ ਪਿਆਰ ਜੋੜ ਕੇ ਰੱਖਿਓ ਤੇ ਸਾਨੂੰ ਇਸ ਤਰ੍ਹਾਂ ਹੀ ਹਮੇਸ਼ਾ ਪਿਆਰ ਕਰਦੇ ਰਹੀਓ। ਤੇ ਕਹਿੰਦੇ ਵੀਰੇ ਜੀ, ਅਸੀਂ ਕੰਮ ਬਣਵਾਉਣਾ ਜ਼ਰੂਰ ਹੈ ਤੁਹਾਡੇ ਲਵਿਓ। ਪਹਿਲਾਂ ਅਸੀਂ ਬਣਵਾਇਆ ਸੀਗਾ, ਆਪਣੇ ਸੂਟ ਬਣਵਾਏ ਸੀਗੇ, ਲੇਕਿਨ ਅਸੀਂ ਇਸ ਵਾਰ ਹੋਰ ਵਰਕ ਕਰਵਾਉਣਾ। ਲੇਕਿਨ ਸਾਨੂੰ ਇਹ ਹੈ ਕਿ ਜਿਹੜਾ ਇਸ ਵਾਰ ਅਸੀਂ ਵਰਕ ਕਰਵਾਉਣਾ ਹੈ, ਉਹ ਕਾਫੀ ਬੰਦੇ ਮਤਲਬ ਕਿ ਕੰਮ ਦੇ ਲਈ ਕਾਫੀ ਮਤਲਬ ਕਿ ਆਪਣੇ ਆਪ ਨੂੰ ਸੋਚਦੇ ਨੇ ਕਿ ਵਧੀਆ ਕੰਮ ਹੋਊਗਾ ਜਾਂ ਨਹੀਂ ਹੋਊਗਾ। ਉੱਥੇ ਅਸੀਂ ਅਣਜਾਣ ਜਗ੍ਹਾ ਤੇ ਜਾ ਰਹੇ ਹਾਂ, ਲੇਕਿਨ ਸਾਨੇ ਉਹਨਾਂ ਨੂੰ ਬੜਾ ਹੌਸਲਾ ਦਿੱਤਾ ਹੈ ਕਿ ਬੇਫਿਕਰ ਹੋ ਕੇ ਤੁਸੀਂ ਉੱਥੋਂ ਕੰਮ ਕਰਵਾ ਸਕਦੇ ਹੋ। ਅਸੀਂ ਪਹਿਲਾਂ ਹੀ ਬਣਵਾਏ ਹੋਏ ਨੇ ਤੇ ਤੁਹਾਡਾ ਕੰਮ ਵੀ ਉੱਦਾਂ ਹੀ ਬਣਨਾ ਜਿਵੇਂ ਸਾਡੇ ਵਾਲਾ ਕੰਮ ਬਣ ਕੇ ਆਇਆ ਸੀਗਾ। ਤੇ ਬਾਕੀ ਹੁਣ ਤੁਹਾਡੇ ਹੱਥ 'ਚ ਹੈ ਵੀਰ ਜੀ, ਤੁਸੀਂ ਕੰਮ ਉਹਨਾਂ ਦਾ ਕਿੱਦਾਂ ਬਣਾ ਕੇ ਦੇਣਾ ਹੈ। ਸਾਡੀ ਵੀ ਇੱਜ਼ਤ ਦਾ ਸਵਾਲ ਹੈ, ਤੁਹਾਡੀ ਵੀ ਇੱਜ਼ਤ ਦਾ ਸਵਾਲ ਹੈ। ਤੇ ਆਪਾਂ ਉਹੀ ਗੱਲ ਹਮੇਸ਼ਾ ਜੋ ਵੀ ਕਹਿੰਦੇ ਆ ਕਿ ਭੈਣ, ਬੇਸ਼ੱਕ ਤੁਹਾਡੀ ਇੱਜ਼ਤ ਦਾ ਸਵਾਲ ਵੀ ਹੈ, ਸਾਡਾ ਵੀ ਹੈ, ਲੇਕਿਨ ਬੇਫਿਕਰ ਹੋ ਜਾਓ, ਜਿੱਦਾਂ ਦਾ ਤੁਸੀਂ ਕੰਮ ਕਹੋਗੇ, ਜਿੱਦਾਂ ਦੀ ਗੈਟਅਪ ਕਹੋਗੇ, ਜਿੱਦਾਂ ਦਾ ਕਲਰ ਕਹੋਗੇ, ਜਿੱਦਾਂ ਦਾ ਕੱਪੜਾ ਕਹੋਗੇ, ਸੇਮ ਟੂ ਸੇਮ ਚੀਜ਼ ਉਹੀ ਬਣਾ ਕੇ ਦੇਵਾਂਗੇ। ਠੀਕ ਹੈ ਜੀ। ਉਹ ਕਹਿੰਦੇ ਵੀਰ ਜੀ, ਤੁਹਾਡੀ ਮਿਹਰਬਾਨੀ ਹੈ, ਤੁਹਾਡਾ ਧੰਨਵਾਦ ਹੈ, ਜੇ ਤੁਸੀਂ ਸਾਨੂੰ ਸੇਮ ਟੂ ਸੇਮ ਉਹੀ ਚੀਜ਼ਾਂ ਤੇ ਉਹੀ ਕੰਮ ਸਾਨੂੰ ਕਰਕੇ ਦੇ ਦਵੋ, ਤਾਂ ਸਾਡਾ ਕਸਟਮਰ ਵੀ ਖੁਸ਼ ਹੋ ਜਾਊਗਾ ਤੇ ਅਸੀਂ ਵੀ ਖੁਸ਼ ਹੋ ਜਾਵਾਂਗੇ ਤੇ ਅੱਗੇ ਨੂੰ ਵੀ ਉਹ ਹੋਰ ਬਹੁਤ ਸਾਰਾ ਕੰਮ ਕਰਵਾਉਣਗੇ। ਮੈਂ ਕਿਹਾ ਵੀਰੇ, ਕੋਈ ਚੱਕਰ ਨਹੀਂ ਹੈਗਾ, ਉਹ ਕੰਮ ਅੱਗੇ ਨੂੰ ਕਰਵਾਉਣ ਨਾ ਕਰਵਾਉਣ, ਲੇਕਿਨ ਜੇ ਸਾਡੇ ਲਈ ਇੱਕ ਕੰਮ ਵੀ ਬਣ ਕੇ ਜਾਂਦਾ ਤੇ ਅਸੀਂ ਆਪਣੀ ਪੂਰੀ ਇਮਾਨਦਾਰੀ ਨਾਲ, ਪੂਰੀ ਮਿਹਨਤ ਦੇ ਨਾਲ ਉਹਨਾਂ ਸੋਹਣਾ ਪੀਸ ਬਣਾ ਕੇ ਦੇਵਾਂਗੇ। ਠੀਕ ਹੈ। ਤੇ ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਦਾ ਆਪਾਂ ਵਰਕ ਕਰਕੇ ਕੀ ਦਿੰਦੇ ਹਾਂ। ਆਓ। ਟੋਟਲੀ ਦਬਕੇ ਦੇ ਵਿੱਚ ਕੰਮ ਬਣਿਆ ਹੋਇਆ, ਬਹੁਤ ਸੋਹਣਾ ਵਰਕ ਹੈ, ਚਾਕਾਂ ਦੇ ਵਰਕ ਹੋ ਰੱਖਿਆ। ਦੇਖੋ, ਵਿੱਚ ਰੰਗੀਨ ਆਪਾਂ ਨੇ ਧਾਗੇ ਦੀ ਮੈਚਿੰਗ ਦੇ ਦਿੱਤੀ, ਬਹੁਤ ਹੀ ਸੋਹਣਾ, ਬਹੁਤ ਸੋਹਣਾ, ਸਾਰੀ ਦਬਕੇ ਦਾ ਕੰਮ ਹੈ। ਆ ਕਲਰ ਦੇਖੋ, ਕਲਰ ਮੈਚਿੰਗ ਦੇਖੋ ਕਿੰਨੀ ਖੂਬਸੂਰਤ ਲਾ ਰੱਖੀ ਹੈ। ਨੈਕ ਦੇਖੋ, ਬਹੁਤ ਹੀ ਪਿਆਰਾ ਨੈਕ। ਉਰੇ ਲਿਆਓ ਫੋਟੋ ਥੋੜੀ ਕਲੋਜ਼ ਨੈਕ ਦੀ। ਤੇ ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ ਹੈ। ਵਿੱਚ ਆਪਾਂ ਨੇ ਬੂਟੀ ਦਿੱਤੀ ਹੋਈ ਹੈ, ਇਹਦੇ ਤੇ ਮਟੀਰੀਅਲ ਲੱਗਾ ਹੋਇਆ, ਦਬਕਾ ਲੱਗਾ ਹੋਇਆ, ਨਕਸ਼ੀ ਲੱਗੀ ਹੋਈ ਹੈ, ਕਟਦਾਨਾ ਲੱਗਿਆ ਹੋਇਆ ਤੇ ਰੇਸ਼ਮ ਦਾ ਕੰਮ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ। ਔਰ ਇਹਦੀ ਬਾਜ਼ੂ ਤੁਸੀਂ ਦੇਖੋਗੇ, ਤੁਸੀਂ ਉਹ ਵੀ ਕਹੋਗੇ ਵਾਕਈ ਹੀ ਕੰਮ ਬਹੁਤ ਸੋਹਣਾ ਬਣਿਆ ਹੋਇਆ। ਆਹ ਫੁੱਲ ਬਾਜ਼ੂ ਹੈ ਜੀ, ਹੈਵੀ।
ਫੁੱਲ ਹੈਵੀ ਬਾਜ਼ੂ ਦੇ ਉੱਪਰ ਆਪਾਂ ਨੇ ਵਰਕ ਦਿੱਤਾ ਹੋਇਆ ਹੈ, ਯਾਨੀ ਕਿ ਪੂਰੀ ਸ਼ੋਲਡਰ ਤੱਕ ਬਾਜ਼ੂ ਦਾ ਕੰਮ ਜਾਊਗਾ, ਨੀਚੇ ਤੋਂ ਲੈ ਕੇ ਉੱਪਰ ਤੱਕ ਕੰਮ ਜਾਣਾ। ਔਰ ਇਹੀ ਕੰਮ ਆਪਾਂ ਨੇ ਸੇਮ ਜੋ ਬਾਜ਼ੂ ਦੇ ਦਿੱਤਾ ਹੈ, ਉਹੀ ਕੰਮ ਸੇਮ ਆਪਾਂ ਨੇ ਇਹਨਾਂ ਦੀ ਸਲਵਾਰ ਤੇ ਵੀ ਦਿੱਤਾ ਹੈ ਜੀ। ਆਹ ਸਲਵਾਰ ਦਾ ਕੰਮ ਹੈ ਜੀ, ਬਹੁਤ ਹੀ ਪਿਆਰਾ ਕੰਮ ਹੈ ਸਲਵਾਰ ਤੇ ਵੀ ਔਰ ਬਾਜ਼ੂ ਤੇ ਵੀ ਔਰ ਘੇਰੇ ਤੇ ਵੀ। ਲੇਕਿਨ ਗੱਲ ਉਹੀ ਆ ਜਾਂਦੀ ਹੈ ਕਿ ਕਹਿੰਦੇ ਵੀਰ ਜੀ, ਜਿੰਨਾ ਕੁ ਆਪਾਂ ਚਾਹ ਦੇ ਵਿੱਚ ਮਿੱਠਾ ਪਾਉਣਾ ਹੈ, ਓਨਾ ਕੁ ਆ ਜਾਂਦਾ ਹੈ। ਜਿਹਨੂੰ ਕੰਮ ਦੀ ਪਹਿਚਾਣ ਹੁੰਦੀ ਹੈ, ਜਿਹਨੂੰ ਕੰਮ ਦੇ ਬਾਰੇ ਜਾਣਕਾਰੀ ਹੁੰਦੀ ਹੈ, ਉਹ ਕਦੇ ਵੀ ਕੰਮ ਦੇ ਵਿੱਚ ਨਾ ਕੰਪਰੋਮਾਈਜ਼ ਨਹੀਂ ਕਰਦਾ ਹੈਗਾ। ਉਹ ਹਮੇਸ਼ਾ ਇੱਕੋ ਹੀ ਗੱਲ ਕਹਿੰਦਾ ਕਿ ਵੀਰ, ਸਾਨੂੰ ਕੰਮ ਵਧੀਆ ਫਿਨਿਸ਼ਿੰਗ ਔਰ ਕੁਆਲਿਟੀ ਵਾਈਜ਼ ਕੰਮ ਚਾਹੀਦਾ ਹੈ, ਔਰ ਜਿਸ ਹਿਸਾਬ ਸੇ ਅਸੀਂ ਤੁਹਾਨੂੰ ਪੈਸਾ ਦੇ ਰਹੇ ਹਾਂ, ਸਾਨੂੰ ਕੰਮ ਵੀ ਉੱਦਾਂ ਦਾ ਹੀ ਚਾਹੀਦਾ। ਉਹ ਸਾਡੀ ਇਮਾਨਦਾਰੀ ਹੈ, ਅਸੀਂ ਉਹਨਾਂ ਦਾ ਭਰੋਸੇ ਤੇ ਕਾਇਮ ਰਹਿੰਦੇ ਹਾਂ, ਖਰੇ ਉਤਰਦੇ ਹਾਂ ਹਮੇਸ਼ਾ ਹਰੇਕ ਦੇ ਨਾਲ ਹੀ। ਅਸੀਂ ਉੱਦਾਂ ਦਾ ਹੀ ਵਰਕ ਬਣਾ ਕੇ ਦਿੱਤਾ ਉਹਨਾਂ ਨੂੰ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੇ ਆਹ ਉਹਨਾਂ ਦਾ ਦੁਪੱਟਾ ਹੈ ਜੀ, ਫੋਰ ਸਾਈਡ ਦੁਪੱਟੇ ਵਿੱਚ ਆਪਾਂ ਨੇ ਪੂਰਾ ਜਾਲ ਪਾ ਕੇ ਦਿੱਤਾ ਹੈ ਤੇ ਫੋਰ ਸਾਈਡ ਤੱਕ ਆਪਾਂ ਨੇ ਬਾਰਡਰੀ ਪਾਈ ਹੈ, ਵਿੱਚ ਆਪਾਂ ਨੇ ਛੋਟੀ ਛੋਟੀ ਬੂਟੀ ਪਾਈ ਹੈ। ਇਹਦਾ ਰੀਜ਼ਨ ਕੀ ਹੁੰਦਾ ਹੈ ਕਿ ਬੂਟੀ ਪਾਉਣ ਦਾ ਕਿ ਚਲੋ ਜਿਹੜਾ ਅੰਦਰੋਂ ਖਾਲੀ ਦੁਪੱਟਾ ਹੁੰਦਾ ਹੈ ਜਾਂ ਬਿਲਕੁਲ ਖਾਲੀ ਹੋ ਜਾਂਦਾ, ਫੋਰ ਸਾਈਡ ਵਰਕ ਹੋ ਜਾਂਦਾ, ਤਾਂ ਉਹਦੇ ਵਿੱਚ ਵੀ ਆਪਾਂ ਕੰਮ ਕਰਕੇ ਦਈਏ ਤਾਂ ਕਿ ਕਸਟਮਰ ਨੂੰ ਇਹ ਨਾ ਲੱਗੇ ਕਿ ਆਪਣਾ ਵਰਕ ਇੱਕੋ ਜਿਹਾ ਨਹੀਂ ਹੈਗਾ। ਠੀਕ ਹੈ ਜੀ। ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਤੇ ਤੁਹਾਡੀਆਂ ਇਸ ਵੀਡੀਓ ਨੂੰ ਲਾਈਕ ਕਰਨ ਦੇ ਨਾਲ, ਸਦਕੇ ਨਾਲ ਅਸੀਂ ਇਸ ਮੁਕਾਮ ਤੱਕ ਪਹੁੰਚੇ ਕਿ ਸਾਡੀ ਹਰੇਕ ਕੰਟਰੀ ਦੇ ਵਿੱਚ ਕੰਮ ਬਣ ਕੇ ਜਾਂਦਾ ਹੈ। ਔਰ ਤੁਹਾਡਾ ਫਰਜ਼ ਹੈ ਵੀਡੀਓ ਲਾਈਕ ਕਰਨਾ, ਸਾਡਾ ਫਰਜ਼ ਹੈ ਨਵੇਂ ਨਵੇਂ ਤੁਹਾਨੂੰ ਡਿਜ਼ਾਈਨ ਬਣਾ ਕੇ ਦੇਣਾ। ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Thank you.